ਸਾਰਿਆਂ ਦਾ ਸਵਾਗਤ ਹੈ ਜੀ Dukhi hirda man samjaona channel ਤੇ। ਤੇ ਆਪਣੀਆਂ ਤਾਂ ਉਹੀ ਘਰ ਦੀਆਂ ਘਰੇਲੂ ਗੱਲਾਂ, ਸਾਡੇ ਤਾਂ ਬਾਬਾ ਨਿੰਮੋ ਜੀ ਆ ਜਾਂਦੇ ਨੇ, ਅਸੀਂ ਤਾਂ ਉਹਨਾਂ ਨਾਲ ਹੀ ਗੱਲਾਂ ਬਾਤਾਂ ਕਰਕੇ ਤੇ ਟਾਈਮ ਪਾਸ ਕਰਦੇ ਹਾਂ।
ਮਨ ਸਮਝਾ ਲੈਂਦੇ।
ਹੁਣ ਮਨ ਨੂੰ ਸਮਝਾਈਦਾ, ਜਿਵੇਂ ਅਸੀਂ ਨਾਂ ਰੱਖਿਆ Dukhi hirda man samjaona, ਤੇ ਉਵੇਂ ਬਸ ਦੁਖੀ ਹਿਰਦੇ ਨੂੰ ਸਮਝਾ ਲਈਦਾ ਗੱਲਾਂ ਕਰਕੇ।
ਤੂੰ ਆਪ ਹੀ ਆਖਿਆ ਕਿਸੇ ਦੀ ਪਰਵਾਹ ਨਾ ਕਰ।
ਨਹੀਂ, ਮੈਂ ਤਾਂ ਨਹੀਂ ਕਰਦੀ, ਤੁਹਾਡੇ ਘਰ ਦੀ ਗੱਲ, ਮੇਰੇ ਤਾਂ ਪਰਵਾਹ ਨਹੀਂ ਕਰਦੀ ਮੈਂ ਤਾਂ।
ਬਸ ਫਿਰ।
ਮੈਂ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦੀ।
ਬਸ।
ਜੱਗ ਤੋਂ ਕੀ ਲੈਣਾ, ਮਨ ਤੋਂ ਲੈਣਾ, ਜੱਗ ਤੋਂ ਕੁਛ ਨਹੀਂ ਲੈਣਾ।
ਜੱਗ ਤੋਂ ਕੁਛ ਨਹੀਂ।
ਜੱਗ ਨਾਲ ਪ੍ਰੀਤ ਪਾ ਲਓ, ਮਨ ਤੋਂ ਲੋਕਾਂ ਨਾਲ ਪ੍ਰੀਤ ਪਾਈ ਕਾਹਦੀ? ਕਿ ਜ਼ਮਾਨੇ ਪ੍ਰੀਤ ਦੀ ਕਿਤਾਬ ਪੜ੍ਹੀ, ਝੂਠੀ ਨੇਕੀ ਜਗਤ ਮੈਂ ਪ੍ਰੀਤ, ਇਹ ਜਿਹੜੀ ਜਗਤ ਮੈਂ ਪ੍ਰੀਤ ਹੈ ਝੂਠੀ ਹੈ।
ਝੂਠੀ ਹੈ, ਸਹੀ ਗੱਲ।
ਰੱਬ ਸੱਚੇ ਨਾਲ ਪਾ ਲਓ ਪ੍ਰੀਤ।
ਹੂੰ।
ਉਹਦਾ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ, ਕੁੜੀਆਂ ਪਰਾਂ ਮੈਂ ਫਿਰਾਂ ਤੇ ਲੋਕ ਕਹਿੰਦੇ ਵਿੱਚ ਮੈਨੂੰ ਲੋਕ ਕੁੱਤਾ ਕਹਿੰਦੇ ਨੇ, ਮੈਨੂੰ ਮੈਨੂੰ ਕੁੱਤੀ ਕਹਿੰਦੇ ਲੋਕ। ਮੈਂ ਕਿਹਾ ਇਸ ਕੁੱਤੇ ਦਰਵੇਸ਼ ਦਾ ਇਹੋ ਜਿਹਾ ਮੁੱਲ ਪਾ ਕੇ ਜਾਊਂ ਜਿਹੜੀ ਦੁਨੀਆ ਵੇਖੂ। ਇੱਥੇ ਮੇਰੇ ਚਮਤਕਾਰ ਬਣਾ ਲਈ ਜਗ੍ਹਾ।
ਵੱਧ ਤੋਂ ਵੱਧ ਬਾਬਾ ਦਾ ਸਪੋਰਟ ਕਰਿਆ ਜੇ ਸਾਨੂੰ ਵੀ ਭੈਣ ਭਰਾਵਾਂ ਵਾਸਤੇ।
ਭੈਣ ਭਰਾਵੋ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਅਸੀਂ ਸਾਰਿਆਂ ਦੇ ਸਾਂਝੇ, ਸਾਡੇ ਦੁੱਖ ਸੁੱਖ ਦੇ ਹੱਲ ਸਾਂਝੇ ਬਣੋ। ਵੇਖੋ ਜੀ ਜਨਤਾ ਕੀ ਕਰ ਰਹੀ ਤੇ ਅਸੀਂ ਕੀ ਕਰ ਰਹੇ। ਸਾਨੂੰ ਵੱਧ ਤੋਂ ਵੱਧ ਸਪੋਰਟ ਹੋਣੀ ਚਾਹੀਦੀ ਹੈ ਜੀ। ਮਨ ਦੇਖੀ ਹਿਰਦਾ ਪੌੜੀ, ਜੋ ਜਾਣੇ ਰੱਬ ਜਾਣੇ।
ਕੱਪੜੇ ਕਿੱਥੇ ਰੱਖੇ ਆ ਜਿਹੜੇ ਸਵੇਰੇ ਲਾਏ ਸੀਗੇ?
ਮੈਂ ਲਾਵਾਂ
ਹੈਂ?
ਵਿਚਾਰੇ ਦੀ ਨਿੱਕਰ ਫਟ ਗਈ। ਆਇਦਾ
ਆ ਕੋਨੇ ਟੰਗੇ।
ਆ ਚਿੱਟੇ ਫੁੱਲਾਂ ਵਾਲਾ ਨਿਕਲਿਆ।
ਤੈਨੂੰ
ਭਾਂਡੇ ਮਾਂਜ ਕੇ ਹੁਣ ਕੀ ਕਰਨਾ ਜੀ?
ਹਾਂ, ਇੰਨੇ ਕੁ ਮਟਰਾਂ ਦਾ ਕੀ ਕਰਨਾ?
ਇੰਨੇ ਕੀ ਆ?
ਹਾਂ।
ਉਹਨੇ ਤਾਂ ਕਿੱਲੋ ਦਿੱਤੇ ਸੀਗੇ। ਹੈਂ?
ਇਹ ਕਹਿੰਦੀ ਮੈਂ ਖਾ ਗਈ ਬੈਠੀ ਬੈਠੀ।
ਹੋਰ ਕੋਈ ਚੀਜ਼ ਤਾਂ ਲਿਆ ਕੇ ਨਹੀਂ ਦਿੰਦਾ, ਮਟਰ ਹੀ ਖਾਣੇ।
ਕੋਈ ਤੈਨੂੰ ਵੇਖੀ ਤਾਂ ਸਹੀ, ਛੇ ਲਿਆ ਕੇ ਦਿਆ ਕਰਾਂਗੇ।
ਸੇਬ ਖਾਂਦੀ ਨਹੀਂ ਇਹ।
ਮਹਾਰਾਜ ਦੀ ਕਿਰਪਾ ਹੋਈ ਮੈਨੂੰ ਖਵਾ ਦਿਆਂਗੇ।
ਬਾਬਾ ਫੇਰ ਤਾਂ ਤੂੰ ਲਿਆਈ ਹੈ।
ਇਹਨਾਂ ਨੇ ਵੇਖੀ ਦੋ ਪਏ।
ਬਾਬਾ ਕੋਈ ਗਾਣਾ ਹੀ ਸੁਣਾ ਦੇ।
ਇਹ ਤਾਂ ਸੱਚੀ ਅੱਜ ਇਹਨਾਂ ਨੇ ਸਿਰ ਚੱਕ
ਗਾਣਾ ਤਾਂ ਸੁਣਾ ਦੇ ਕੋਈ ਵਧੀਆ ਰੌਣਕਾਂ ਜਿਹਾ ਵਾਲਾ।
ਪਾਇਆ ਪਿਆ ਤੇ ਇਹ ਚੱਕੀ ਗੱਲ ਮੂੜੋ।
ਅੱਜ ਬਾਬਾ ਵੀ ਚਾਰਜ ਨਹੀਂ ਹੁੰਦਾ।
ਗੁਰੂ ਗੋਪਾਲ ਕਹਿੰਦਾ ਵੀ ਬੈਟਰੀ ਨੂੰ ਚਾਰਜ ਰੱਖਣਾ ਜ਼ਰੂਰੀ ਹੈ।
ਅੱਛਾ।
ਇਹ ਬੋਲ ਬੋਲ ਕੇ ਭੈਣ ਦਾ ਕੰਮ ਖਰਾਬ ਕਰ ਦਿੰਦੇ ਆ, ਫਲਾਣਾ ਫਲਾਣਾ ਟਿੰਗਲਾ ਟਿੰਗਲਾ, ਮੈਨੂੰ ਸਮਝ ਨਹੀਂ ਆਉਂਦੀ।
ਹੂੰ। ਕਿਹੜਾ ਬਾਬਾ ਦਾ?
ਗੁਰੂ ਇਕਬਾਲ ਸਿੰਘ ਜੀ ਕਹਿੰਦੇ ਆ ਵੀ ਬਾਲ ਕਹਿੰਦੇ ਬੈਟਰੀ ਨੂੰ ਚਾਰਜ ਰੱਖਣਾ ਚਾਹੀਦਾ।
ਅੱਛਾ, ਭਾਈ ਗੁਰ ਇਕਬਾਲ ਸਿੰਘ। ਉਹਦਾ ਆਂਦੇ ਆ ਨਾਮ ਦੇ ਨਾਲ ਬੈਟਰੀ ਆਪਦੇ ਸਰੀਰ ਦੀ ਚਾਰਜ ਕਰੋ,
ਹਾਂ,
ਗੱਲਾਂ ਕਰਕੇ ਨਹੀਂ।
ਨਹੀਂ ਵਾਹਿਗੁਰੂ ਕਰਕੇ ਕੋਈ ਵੇਖ ਹੈ।
ਹਾਂ।
ਆਂਦੇ ਨਾਮ ਜਪ ਕੇ ਆ ਤੇ।
ਸਾਰੇ ਪਾਪੀ ਲੱਖ ਤਰ ਗਏ ਜੀ, ਸਾਡੀ ਵਾਰੀ ਕਦੋਂ ਆਊਗੀ? ਲੱਖ ਪਾਪੀ ਤਰ ਗਏ ਜੀ, ਤੇ ਸਾਡੀ ਵਾਰੀ ਕਦੋਂ ਆਊਗੀ?
ਵਾਹਿਗੁਰੂ।
ਠੀਕ ਹੈ ਨਾ?
ਹਾਂਜੀ।
ਵੀ ਸਾਡੀ ਵਾਰੀ ਕਦੋਂ ਆਊਗੀ?
ਸਾਡੀ ਵਾਰੀ ਕਦੋਂ ਆਊ?
ਤੂੰ ਬੜੇ ਬੜੇ ਤੂੰ ਪ੍ਰੇਮ ਨਾਲ ਬੋਲਦਾ, ਜਿਵੇਂ ਉਹ ਬੋਲਦਾ ਉਹ ਗਿਆਨੀ ਬਾਬਾ ਪਿੰਦਰ ਬਾਲ। ਕਿੰਨੀ ਦੇਰ ਮਿੱਠਤ ਆ ਜਾਂਦੀ ਹੈ।
ਅਹ
ਤੂੰ ਤੂੰ ਸ਼ੈਤਾਨ ਬੜਾ ਹੈ, ਸ਼ੈਤਾਨ ਬਹੁਤ।
ਤੇਰੇ ਤੇਰੇ ਨਾਲ ਬੋਲਦਾ ਮਿੱਠਾ ਜੇ, ਜਦੋਂ ਮੇਰੇ ਜਦੋਂ ਮੇਰੇ ਨਾਲ ਬੋਲੇ ਉਦੋਂ ਸੁਣ ਲਿਆ ਕਰ।
ਲੈ ਮੈਂ ਤਾਂ ਇਹਨੇ ਕੁਛ ਕਿਹਾ ਹੀ ਨਹੀਂ ਪਿਆ।
ਉਹਦਾ ਉਹ ਆ ਜਾਂਦਾ, ਉਦੋਂ ਆ ਜਾਂਦਾ ਕੌਣ ਉਹ ਸੀਤੂ ਵਾ- ਅਹ, ਉਹ ਕੀ ਕਹਿੰਦੇ ਉਹਨੂੰ, ਉਹਦੇ ਵਾਂਗੂ ਬੋਲਦਾ, ਸੋਨੂੰ ਸੀਤੂ ਵਾਂਗੂ ਬੋਲਦਾ ਵੇ।
ਸੋਨੂੰ ਸੀ ਤੋਂ।
ਤੇਰੇ ਨਾਲ ਪਿਆਰ ਨਾਲ ਜਦੋਂ ਲੜਨਾ ਹੋਵੇ ਉਦੋਂ ਉਹਦਾ।
ਲੈ ਮੈਂ ਕੋਈ ਮੇਰੀ ਕਿ ਤੈਨੂੰ ਮਾੜੀ ਕਹੀ?
ਨਹੀਂ ਨਹੀਂ, ਮੈਨੂੰ ਤਾਂ ਨਹੀਂ ਮੈਂ ਮਾੜਾ ਕਿਹਾ ਬਾਬੇ ਨੇ ਵੈਸੇ।
ਨਹੀਂ ਨਹੀਂ, ਆਪਾਂ ਸਾਰਿਆਂ ਨੂੰ ਕਹਿੰਦੇ ਸਹਿਣਸ਼ੀਲਤਾ ਨਾਲ ਬੋਲੋ, ਸਿਰ 'ਚ ਪ੍ਰੇਮ ਪਿਆਰ ਰੱਖੋ, ਇਹੋ ਜਿਹੇ ਕੰਮ ਕਰੋ ਜਿਹੜੇ ਬੰਦੇ 'ਚ ਵਾਧਾ ਹੋ ਜਾਏ, ਇੱਦਾਂ ਦੇ ਕੰਮ ਕਰੋ, ਠੀਕ ਹੈ ਨਾ?
ਹਮ, ਹਾਂ।
ਵੇਲੀ ਬਹਿ ਕੇ ਵੇ ਆ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਬੜੀ ਟੁੱਟਦੀ ਏ ਕਹਿਰਾਂ ਦੇ ਨਾਲ, ਨੀ ਕਣਕਾਂ ਲੰਮੀਆਂ ਨੀ ਮਾਏ, ਧੀਆਂ ਕਿਉਂ ਜੰਮੀਆਂ ਨੀ ਮਾਏ। ਕੋਠੇ ਤੇ ਚੜ੍ਹ ਕੇ ਵੇਖਦੀ ਨੀ ਮਾਏ, ਕੋਈ ਪੱਕਦੀਆਂ ਵੀਰੇ ਤਰਾ। ਦੂਰੋਂ ਤਾਂ ਲੱਗਿਆ ਮੇਰਾ ਵੀਰ ਪਿਆ ਆਉਂਦਾ, ਮੇਰੇ ਮਨ ਨੂੰ ਚੜੇ ਚਾ। ਨੀ ਕਣਕਾਂ ਲੰਮੀਆਂ ਨੀ ਮਾਏ, ਧੀਆਂ ਕਿਉਂ ਜੰਮੀਆਂ ਨੀ ਮਾਏ। ਠੀਕ।
ਸਹੀ ਗੱਲ ਆ, ਕਾਹਤੋਂ ਜੰਮੀ ਆ ਹਨਾ।
ਮਾਵਾਂ ਦੀ ਧੀਆਂ ਦੀ ਦੋਸਤੀ ਨੀ ਮਾਏ ਬੜੀ ਟੁੱਟਦੀ ਏ ਕਹਿਰਾਂ ਦੇ ਨਾਲ। ਤੇ ਰੱਬ ਦੀ ਆਸ ਕਰਿਆ ਕਰੋ ਤੇ ਰੱਬ ਦੀ ਆਸ ਜੀਆ ਕਰੋ। ਰਾਮ ਦਾ
ਬਾਬੇ ਚੱਲੇ ਨੇ ਹੁਣ ਆਪਣੇ ਘਰ ਨੂੰ ਤੇ ਅਸੀਂ ਵੀ ਇੱਥੇ ਵੀਡੀਓ ਨੂੰ ਸੰਕੋਚਦੇ ਹਾਂ ਜੀ।
ਕਰਾ ਦਿਓ ਬੱਲੇ ਬੱਲੇ। ਹਾਂਜੀ।
ਧੰਨਵਾਦ ਸਾਰਿਆਂ ਦਾ।